ਡਾਂਸਿੰਗ ਵਾਲਾਂ ਚ 9 ਔਰ 10 ਤਰੀਕ ਦੇ ਦਰਮਿਆਨੀ ਰਾਤ ਨੂੰ ਬੜਾ ਹੀ ਸ਼ੈਮਫੁਲ ਇਨਸੀਡੈਂਟ ਜਿਹੜਾ ਹੋਇਆ ਸੀ ਜਿਹਦੇ ਚ ਇੱਕ ਰਮਿੰਦਰ ਸਿੰਘ ਔਰ ਉਹਦੇ ਸਾਥੀਆਂ ਵੱਲੋਂ ਜਸਪ੍ਰੀਤ ਜਸਪ੍ਰੀਤ ਸਿੰਘ ਔਰ ਉਹਨਾਂ ਦੇ ਨਾਲ ਦੇ ਸੱਤ ਘਰਾਂ ਚ ਅੱਗ ਲਾਈ ਗਈ ਸੀ ਜਿਹੜੀ ਉਹਦੀ ਪੁਰਾਣੀ ਰਾਂਜਿਤ ਸ਼ੈਲਰੀ ਸੀਗੀ ਜਿਸ ਦੀ ਖਬਰ ਚੱਲੀ ਸੀ ਵੀ ਨਸ਼ਾ ਰੋਕਣ ਤੋਂ ਲੈ ਕੇ ਸਾਰਾ ਕੁਝ ਇਨਸੀਡੈਂਟ ਹੋਇਆ ਉਸ ਕੇਸ ਚ ਅਸੀਂ ਐਫ ਆਈ ਆਰ ਨੰਬਰ ਤਿੰਨ ਡੇਟਡ 10 ਜਨਵਰੀ ਅੰਡਰ ਸੈਕਸ਼ਨ 326 ਜੀ ਜਿਹੜਾ ਕਿਸੇ ਘਰ ਨੂੰ ਅਗਲਾਉ ਜਿਹਦੀ ਸਜ਼ਾ 10 ਸਾਲ ਹੁੰਦੀ ਹੈ ਉਹਦੇ ਤਹਿਤ ਦਰਜ ਕੀਤਾ ਸੀ ਅਲੋਂਗ ਵਿਦ 115 2 ਜਿਹੜਾ ਹਰਟ ਕੇਸਸ ਚ ਲੱਗਦਾ ਹੈ 324 ਸਬਸੈਕਸ਼ਨ 4 ਜਿਹੜਾ ਨੁਕਸਾਨ ਦੇਣ ਦਾ ਹੁੰਦਾ 427 ਦਾ ਇਕੁਇਲੈਂਟ 190 ਔਰ 191 3 ਜਿਹੜੇ ਪੁਰਾਣੇ 148 149 ਆਈਪੀਸੀ ਦੇ ਇਕੁਇਲੈਂਟ ਹੁੰਦੇ ਉਸ ਤੋਂ ਬਾਅਦ ਦੁਨਾਨੇ ਤਫਤੀਸ਼ 307 ਦਾ ਵਾਧਾ ਕੀਤਾ ਗਿਆ ਔਰ ਖਰਚ ਜਿਹੜੇ ਵੜ ਕੇ ਅਟੈਕ ਕਰਨਾ ਜਾਂ ਚੋਰੀ ਚਕਾਰੀ ਕਰਨਾ ਉਹ ਵਾਲੇ ਸੈਕਸ਼ਨਸ ਨੂੰ ਵੀ ਦੁਰਾਨੇ ਤਫਤੀਸ਼ ਐਡ ਕਰ ਦਿੱਤਾ ਗਿਆ ਸੀਗਾ ਇਨੀਸ਼ੀਅਲੀ ਇਹਦੇ ਜਸਪ੍ਰੀਤ ਦੇ ਬਿਆਨ ਤੇ ਰਮਿੰਦਰ ਸਿੰਘ ਔਰ ਪੰਜ 6 ਬਾਈ ਨੇਮ ਔਰ ਇਹਨਾਂ ਨੇ 20 ਤੋਂ 25 ਅਨਨੋਨ ਤੇ ਐਫ ਆਈ ਆਰ ਦਰਜ ਕਰਾਇਆ ਸੀਗਾ ਇਹਦੇ ਚ ਡੇ 1 ਤੋਂ ਹੀ ਮੈਂ ਸੀਆਈਏ ਦੀ ਵੀ ਟੀਮਸ ਲਾ ਦਿੱਤੀਆਂ ਸੀ ਔਰ ਰੇਡ ਕਰਦੇ ਹੋਏ ਅਸੀਂ ਹੁਣ ਤੱਕ 10 ਜਿਹੜੇ ਦੋਸ਼ੀ ਐ ਉਹਨਾਂ ਨੂੰ ਗ੍ਰਫਤਾਰ ਕਰ ਚੁੱਕੇ ਅਸੀਂ ਜਿਹਦੇ ਚ ਜਿਹੜਾ ਮੇਨ ਦੋਸ਼ੀ ਹੈ ਰਮਿੰਦਰ ਸਿੰਘ ਉਹਦੀ ਗ੍ਰਫਤਾਰੀ ਹੋ ਚੁੱਕੀ ਹੈ ਇਸ ਦੇ ਨਾਲ ਹੁਣ ਤੱਕ ਅਸੀਂ ਇਸ ਕੇਸ ਚ ਇੱਕ ਆਲਟੋ ਕਾਰ ਜਿਹੜੀ ਰਮਿੰਦਰ ਸਿੰਘ ਮੁਖ ਦੋਸ਼ੀ ਦੀ ਹੈ ਜਿਹਦੇ ਵਿੱਚ ਉਹ ਸਾਨੂੰ ਜਿਹੜੀ ਪਲਾਸਟਿਕ ਦੀ ਕੰਨੀ ਜਿਹਦੇ ਵਿੱਚ ਇਹਨਾਂ ਨੇ ਜਿਹੜਾ ਪੈਟਰੋਲ ਯੂਜ਼ ਕੀਤਾ ਸੀਗਾ ਉਹ ਵਰਤਿਆ ਗਿਆ ਸੀ ਉਹ ਬਰਾਮਦ ਕਰਾ ਲਿਆ ਇੱਕ ਦੋ ਤਲਵਾਰਾਂ ਔਰ ਪੰਛੇ ਡਾਂਗਾ ਲੋਹੇ ਦਾ ਰੌਡ ਪਲਾਸਟਿਕ ਪਾਈਪ ਜਿਹੜੇ ਵੱਖ-ਵੱਖ ਹਥਿਆਰ ਇਹਨਾਂ ਨੇ ਯੂਜ਼ ਕੀਤੇ ਸੀ ਇਹ ਸਾਰਾ ਡੰਗਾ ਫੜ ਲੀ ਔਰ ਪੈਟਰੋਲ ਬੰਮ ਵਗੈਰਾ ਸੁੱਟਣ ਲਈ ਉਹਨਾਂ ਸਾਰਿਆਂ ਦੀ ਹੁਣ ਤੱਕ ਰਿਕਵਰੀ ਹੋ ਗਈ ਹੈ ਔਰ ਜਿਹੜੇ ਮੁੱਖ ਦੋਸ਼ੀ ਫੜੇ ਗਏ ਉਹਨਾਂ ਦੇ ਡਿਊਰਿੰਗ ਇਨਵੈਸਟੀਗੇਸ਼ਨ ਸਾਨੂੰ ਹੋਰ ਆਈਡੈਂਟੀਫਾਈ ਹੋ ਗਏ 7-8 ਜਿਹੜੇ ਦੋਸ਼ੀ ਜਿਨ੍ਹਾਂ ਨੂੰ ਅਸੀਂ ਕੰਟੀਨਿਊਸਲੀ ਅਰੈਸਟ ਕਰ ਰਹੇ ਹਾਂ ਰੇਡਸ ਕਰ ਰਹੇ ਹਾਂ ਔਰ ਉਹਦੇ ਚ ਸਾਨੂੰ ਇੱਕ ਹੈਪੀ ਹੁਣ ਤੱਕ ਫਿਗਰ ਆਊਟ ਹੋਇਆ ਜੋ ਇਹਦਾ ਰਮਿੰਦਰ ਨੇ ਜਿਹਨੂੰ ਬਾਹਰੋਂ ਬੁਲਾ ਕੇ ਉਸਦੇ ਨਾਲ ਦੇ ਬੰਦੇ ਬੁਲਾਏ ਸੀ ਇਹ ਸਾਰਾ ਜਿਹੜੀ ਇਹਨਾਂ ਨੇ ਅਗਜ ਨਹੀਂ ਕੀਤੇ ਉਹਦੇ 'ਚ ਔਰ ਮੈਂ ਦੱਸਣਾ ਚਾਹਾਂਗੀ ਕਿ ਜਿਹੜੇ 10 ਦੋਸ਼ੀ ਹੁਣ ਤੱਕ ਅਸੀਂ ਫੜੇ ਇਹਨਾਂ 'ਚੋਂ ਪੰਜ ਦੇ ਉੱਤੇ ਆਲਰੇਡੀ ਇਹਨਾਂ ਦੇ ਕ੍ਰਿਮੀਨਲ ਬੈਕਗ੍ਰਾਉਂਡ ਨੇ ਰਮਿੰਦਰ ਔਰ ਇਹਦੇ ਨਾਲ ਦੇ ਚਾਰ ਹੋਰ ਜਿਹਦੇ ਜਿਹੜੇ ਜ਼ਿਆਦਾਤਰ ਇਹਨਾਂ ਤੇ ਚੋਰੀ ਚਿਕਾਰੀ ਦੇ ਕੇਸਸ ਹੈ ਔਰ ਇਹਨਾਂ 'ਚੋਂ ਪੰਜ ਮੁੰਡੇ ਐਦਾਂ ਦੇ ਜਿਨ੍ਹਾਂ ਦਾ ਪਹਿਲਾਂ ਤਾਂ ਕੋਈ ਕ੍ਰਿਮੀਨਲ ਬੈਕਗ੍ਰਾਉਂਡ ਨਹੀਂ ਹੈ ਜਿਨ੍ਹਾਂ ਦੀ ਮੈਂ ਆਪ ਵੀ ਕੁਝ-ਕੁਝ ਕਰਕੇ ਆਈ ਸੀ ਸੀਆਈਏ ਜਿੱਦਾਂ ਨੂੰ ਪਤਾ ਲੱਗ ਗਿਆ ਕਿ ਬੇਸਿਕਲੀ ਨੇ ਰਮਿੰਦਰ ਨੇ ਹੀ ਉਹਨਾਂ ਨੂੰ ਬੁਲਾ ਕੇ ਮੌਕੇ ਤੇ ਇਸਾਰੇ ਵਕੂਏ ਨੂੰ ਅੰਜਾਮ ਦਿੱਤਾ ਸੀ ਸੋ ਮੈਂ ਤੁਹਾਨੂੰ ਇਹ ਵੀ ਯਕੀਨ ਦਿਵਾਉਣਾ ਚਾਹੁੰਦੀ ਆ ਕਿ ਸਾਡੀ ਬਠਿੰਡਾ ਪੁਲਿਸ ਇਸ ਕੰਮ 'ਚ ਬਹੁਤ ਹੀ ਪ੍ਰੋਫੈਸ਼ਨਲੀ ਲੱਗੀ ਹੋਈ ਹੈ ਵੀ ਆਰ ਵੈਰੀ ਸੈਂਸਿਟਿਵ ਟੂ ਦਾ ਫੈਕਟ ਕਿ ਜਿਹੜਾ ਇਹ ਵਕੂਆ ਹੋਇਆ ਹੈ ਬਹੁਤ ਹੀ ਸ਼ਰਮ ਸ਼ਰਮਨਾਕ ਹੈ ਔਰ ਡੀਸੀ ਸਾਹਿਬ ਨੇ ਹੀ ਫਾਲੋ ਅਪ ਕਰਕੇ ਸੀਐਮ ਸਾਹਿਬ ਤੋਂ ਵੀ ਇਹਨਾਂ ਜਿਹੜੇ ਅਟਕ ਰਹੇ ਹਨ ਉਹਨਾਂ ਨੂੰ 50-50 ਹਜ਼ਾਰ ਪਰ ਫੈਮਿਲੀ ਸੀਐਮ ਸਾਹਿਬ ਤੋਂ ਸੈਂਕਸ਼ਨ ਕਰਾਤਾ ਹੈ ਜੋ ਥੋੜਾ ਬਹੁਤ ਉਹਨਾਂ ਨੂੰ ਮੋਨਿਟਰੀ ਹੈਲਪ ਹੋ ਸਕਦੀ ਹੈ ਔਰ ਨਾਲ ਨਾਲ ਇਹਨਾਂ ਨੇ ਐਸ ਡੀ ਐਮ ਸਾਹਿਬ ਨੇ ਵੀ ਜਾ ਕੇ ਏ ਡੀ ਸੀ ਮੈਡਮ ਨੇ ਵੀ ਉੱਥੇ ਕਾਫੀ ਹੈਲਪ ਕਰਨ ਦੀ ਲੋਕਾਂ ਨੂੰ ਕੋਸ਼ਿਸ਼ ਕੀਤੀ ਹੈ ਬਟ ਮੈਂ ਲੋਕਾਂ ਨੂੰ ਅਪੀਲ ਵੀ ਕਰਨਾ ਚਾਹਾਂਗੀ ਕਿ ਜਿਹੜੀ ਕੁਝ ਕੁਛ ਇਹਦੀ ਮਿਸ ਕਮਿਊਨੀਕੇਸ਼ਨ ਵੀ ਫੈਲਰੀ ਉਹਦੇ ਤੇ ਨਾ ਯਕੀਨ ਕੀਤਾ ਜਾਵੇ ਅਸੀਂ ਕੰਟੀਨਿਊਸਲੀ ਕੋਸ਼ਿਸ਼ ਕਰ ਰਹੇ ਹਾਂ ਕਿ ਜਿਹੜੇ ਰੈਂਡੇ ਦੋਸ਼ੀ ਆ ਉਹਨਾਂ ਨੂੰ ਜਲਦ ਤੋਂ ਜਲ ਫੜ ਲਈਏ ਔਰ ਇਨਸ਼ੋਰ ਕਰੀਏ ਕਿ ਇਸ ਕੇਸ 'ਚ ਬਿਲਕੁਲ ਸਟ੍ਰਿਕਟਲੀ ਜੋ ਅਸੀਂ ਸੈਕਸ਼ਨਸ ਲਾਏ ਹੈ ਉਹਦੇ ਉਹਦੇ ਹੀ ਬਿਹਾਫ ਤੇ ਪ੍ਰੋਪਰ ਕਨਵਿਕਸ਼ਨ ਹੋਏ ਔਰ ਇਸ ਤਰ੍ਹਾਂ ਇੱਕ ਐਗਜ਼ਾਮਪਲ ਸੈਟ ਹੋਏ ਕਿ ਇਸ ਤਰ੍ਹਾਂ ਦੇ ਜਿਹੜੇ ਬਹੁਤ ਹੀ ਸ਼ਰਮਨਾਕ ਔਰ ਕਟਿਆ ਇਨਸੀਡੈਂਟ ਕੀਤਾ ਗਿਆ ਇਹ ਦੁਬਾਰਾ ਨਾ ਰਿਪੀਟ ਹੋਵੇ। ਥੈਂਕ ਯੂ। ਨਸ਼ੇ ਨੂੰ ਲੈ ਕੇ ਕਹਿ ਰਹੇ ਜੀ ਜਿਹੜੀ ਸਾਰੀ ਘਟਨਾ ਵਾਪਰੀ ਮਸ਼ਾਲਾ। ਦੇਖੋ ਜੀ ਮੈਂ ਵੀ ਮੌਕੇ ਤੇ ਗਈ ਸੀ ਕਿ ਥੈਟ ਟਾਈਮ ਮੈਨੂੰ ਕਾਫੀ ਵਾਇਰਲ ਸੀ ਮੈਂ ਨਹੀਂ ਜਾ ਪਾਈ ਪਰ ਬਾਅਦ ਚ ਜਦੋਂ ਮੈਂ ਗਈਆਂ ਮੈਨੂੰ ਇੰਡੀਪੈਂਡੈਂਟਲੀ ਪਿੰਡ ਵਾਸੀਆਂ ਤੋਂ ਵੀ ਮੈਂ ਗੱਲ ਕੀਤੀ ਉਹਨਾਂ ਨੂੰ ਵੀ ਬੜਾ ਇਸ ਗੱਲ ਦੀ ਨਮੋਸ਼ੀ ਹੈ ਕਿ ਸਾਡੇ ਪਿੰਡ ਬਾਰੇ ਇਸ ਤਰ੍ਹਾਂ ਦੀ ਗੱਲ ਬਹੁਤ ਜ਼ਿਆਦਾ ਫੈਲ ਗਈ ਹੈ। ਇਹਦਾ ਰਮਿੰਦਰ ਔਰ ਇਹਦੇ ਇੱਕ ਦੋਸ਼ੀ ਤੇ ਜੈਤੋ ਫਰੀਦਕੋਟ ਚ ਇੱਕ ਪਰਚਾ ਦਰਜ ਹੈ ਐਨਡੀਪੀਐਸ اور ਆਰਮਜ਼ਟ ਦਾ ਦੋਨਾਂ ਦਾ ਬਟ ਇਹਨਾਂ ਦਾ ਐਸਰ ਸਾਨੂੰ ਕੋਈ ਕ੍ਰਿਮੀਨਲ ਰਿਪੋਰਟ ਨਸ਼ੇ ਬਾਰੇ ਨਹੀਂ ਪਤਾ ਲੱਗਿਆ ਔਰ ਮੈਂ ਲੋਕਾਂ ਨੂੰ ਵੀ ਕਿਹਾ ਕਿ ਜੇ ਇਸ ਤਰ੍ਹਾਂ ਦੀ ਤੁਹਾਡੀ ਕੋਈ ਹੈ ਤਾਂ ਪਹਿਲਾਂ ਕੋਈ ਰਿਪੋਰਟਿੰਗ ਹੋਈ ਹੋਏ ਤਾਂ ਉਹਨਾਂ ਨੇ ਇਸ ਗੱਲ ਨੂੰ ਇਨਕਾਰਿਆ ਬਟ ਸਟਿਲ ਜੇ ਇਸ ਤਰ੍ਹਾਂ ਦੀ ਖਬਰ ਫੈਲੀ ਹੈ ਤਾਂ ਅਸੀਂ ਕੋਸ਼ਿਸ਼ ਕਰਾਂਗੇ ਕਿ ਇੱਥੇ ਕਾਸੋ ਵਗੈਰਾ ਵੀ ਕਰਦੇ ਰਹੀਏ ਔਰ ਸੋ ਥੈਟ ਇਸ ਤਰ੍ਹਾਂ ਦਾ ਇਨਸੀਡੈਂਟ ਰਿਪੀਟ ਨਾ ਹੋਵੇ ਮੈडम ਇਹਨਾਂ ਦਾ ਕਾਰਨ ਕੀ ਸੀਗਾ ਇਹ ਲੜਾਈ ਦਾ ਦੇਖੋ ਜੀ ਜੋ ਮੈਨੂੰ ਹੁਣ ਤੱਕ ਦੇ ਕੁੱਝ ਕੇਸ ਮੌਕੇ ਤੇ ਜਾ ਕੇ ਜਾਂ ਦੋਸ਼ੀਆਂ ਨੂੰ ਫੜਕੇ ਪਤਾ ਲੱਗਿਆ ਕਿ ਇਹਨਾਂ ਦੀ ਦੋ ਤਿੰਨ ਦਿਨਾਂ ਚ ਹੀ ਟਸਲਬਾਜ਼ੀ ਚੱਲ ਰਹੀ ਸੀ ਜਿਹੜਾ ਇਹ ਰਮਿੰਦਰ ਹੈ ਪਿਛਲੇ ਸਾਲ ਇਹਨੂੰ ਵੀ ਅਟੈਕ ਕੀਤਾ ਗਿਆ ਸੀ ਜੋ ਰਿਕਾਰਡ ਤੋਂ ਵੀ ਪਤਾ ਲੱਗਿਆ ਕਿ ਇਹਦੇ ਸਿਰ ਤੇ ਵੀ ਕੱਟ ਲੱਗੇ ਹੋਏ ਨੂੰ ਅਦਮਰਾ ਟਾਈਪ ਹੀ ਛੱਡਦਾ ਸੀਗਾ ਤੇ ਇਸ ਤਰ੍ਹਾਂ ਇਹਨਾਂ ਦੀ ਆਪਸ ਹੀ ਰੰਜਿਸ਼ ਸੀਗੀ ਪਹਿਲਾਂ ਜਿਹੜਾ ਰਮਿੰਦਰ ਹੈ ਉਹਦੇ ਘਰ ਨੂੰ ਵੀ ਕਾਫੀ ਅਟੈਕ ਕੀਤਾ ਗਿਆ ਉਹਦੇ ਗੇਟ ਤੇ ਵੀ ਕਾਫੀ ਜ਼ਿਆਦਾ ਤੁਸੀਂ ਵੀ ਦੇਖਿਓ ਹੁਣ ਗੇਟ ਨੂੰ ਵੀ ਤਲਵਾਰਾਂ ਨਾਲ ਭੰਨਿਆ ਸੀ ਤੇ ਅੰਦਰ ਬਾਥਰੂਮ ਵਗੈਰਾ ਇਹਨਾਂ ਦੇ ਘਰਾਂ ਦੇ ਜਿਹੜੇ ਬਾਹਰਲੇ ਪੋਰਸ਼ਨਸ ਹੁੰਦੇ ਸਾਰੇ ਟੁੱਟੇ ਹੋਏ ਸੀ ਉਸ ਤੋਂ ਬਾਅਦ ਐਸ ਪਰ 올 ਥੀਸ ਅਕਿਊਜ਼ ਇਹਨਾਂ ਨੇ ਲੋਕਾਂ ਨੇ ਇਹਨਾਂ ਨੂੰ ਚੈਲੰਜ ਟਾਈਪ ਕੀਤਾ ਤੇ ਉਸ ਤੋਂ ਬਾਅਦ ਹੀ ਰਮਿੰਦਰ ਨੇ ਆਪਣੇ ਹੈਪੀ ਔਰ ਦੇ ਮੁੰਡੇ ਹੁਣ ਤੱਕ ਅਸੀਂ ਫੜੇ ਇਹਨਾਂ ਨੂੰ ਬੁਲਾ ਕੇ ਸਾਰਾ ਪਲੈਨਿੰਗ ਕੀਤੀ ਰਮਿੰਦਰ ਦੇ ਨੇ ਕਰਤੇ ਹਮਲਾ ਸੀ ਉਹਨੇ ਪੁਲਿਸ ਕੰਪਲੇਟ ਕਿਉਂ ਨਹੀਂ ਕੀਤੀ ਇਹ ਤਾਂ ਜੀ ਇਹ ਗਲਤਫਹਿਮ ਦਾ 파ਟਾ ਇਨ ਫੈਕਟ ਮੈਂ ਲੋਕਲ ਪਿੰਡ ਵਾਸੀਆਂ ਨੂੰ ਵੀ ਪੁੱਛਿਆ ਸੀਗਾ ਵੀ ਜੇ ਤਿੰਨ ਦਿਨਾਂ ਤੋਂ ਇਸ ਤਰ੍ਹਾਂ ਦੀ ਇਹਨਾਂ ਦੀ ਆਪਸੀ ਮੁੰਡਿਆਂ ਦੀ ਕੈਬੜਬਾਜ਼ੀ ਚੱਲ ਰਹੀ ਸੀਗੀ ਤਾਂ ਕਿਸੇ ਨੂੰ ਰਿਪੋਰਟ ਕਰਨਾ ਚਾਹੀਦਾ ਸੀ ਬਟ ਚਲੋ ਜੋ ਇਨਸੀਡੈਂਟ ਹੋ ਗਿਆ ਅੱਗੇ ਲਈ ਸਾਡੇ ਲਈ ਵੀ ਲੈਸਨਸ ਹੈ ਮੈਂ ਕਨਸਰਨਡ ਡੀਐਸਪੀ ਸਰਕਲ ਔਰ ਐਸਐਚਓ ਨੂੰ ਵੀ ਵੌਂਟ ਕੀਤਾ ਕਿ ਇਸ ਤਰ੍ਹਾਂ ਦੇ ਇਨਸੀਡੈਂਟਸ ਵਿਲ ਨਾਟ ਬੀ ਟੋਲਰੇਟਡ ਪਰਿਵਾਰ ਕਹਿੰਦਾ ਵੀ ਅਸੀਂ ਵੀ ਯੋ ਮੈਂ ਸ਼ਿਕਾਇਤ ਕੀਤੀ ਲੇਕਿਨ ਪੁਲਿਸ ਨੇ ਕੋਈ ਕਾਰਵਾਈ ਨਹੀਂ ਕੀਤੀ ਪਹਿਲਾਂ ਕੋਜੀ ਆਫੀਸ਼ੀਅਲੀ ਤਾਂ ਸਾਡੇ ਕੋਲ ਨਹੀਂ ਰਿਪੋਰਟ ਆਈ ਹੈ ਨਹੀਂ ਤਾਂ ਮੈਂ ਹੁਣ ਤੱਕ ਐਸਚੂ ਤੇ ਐਕਸ਼ਨ ਲੈ ਲਾਣਾ ਸੀ ਔਰ ਇਨਾਂ ਚੋ ਜਿਹੜੇ ਦੋਸ਼ੀ ਫੜਿਆ ਆਲਦੋ ਸੀਆਈਏ ਦਾ ਮੇਜਰ ਰੋਲ ਹੈ ਬਟ ਇਹਦੇ ਚ ਐਸਚੂ ਨੇ ਵੀ ਆਪ ਇਨੀਸ਼ੀਏਟਿਵ ਲੈ ਕੇ ਇਹ ਬੰਦੇ ਫੜੇ ਜਿਹੜੀ ਸ਼ੁਰੂ ਵਿੱਚ ਉਹਨਾਂ ਦਾ ਬਿਆਨ ਹੈ ਜਿਹਨੇ ਪਰਿਵਾਰ ਦੇ ਉਹ ਕਹਿੰਦੇ ਕਿ ਅਸੀਂ ਐਸਚੂ ਨੂੰ ਬਹੁਤ ਫੋਨ ਕੀਤੇ ਪਰ ਆਇਆ ਕੋਈ ਨਹੀਂ ਹੈਗਾ ਮੇਰੇ ਸਾਡੀ ਗੱਲ ਹੀ ਨਹੀਂ ਸੁਣੀ ਕਹਿੰਦੇ ਮੈਂ ਤਾਂ ਜਦੋਂ ਗਈਆਂ ਜੀ ਮੈਨੂੰ ਤਾਂ ਉਹਨਾਂ ਨੇ ਹੀ ਪਿੰਡ ਵਾਸੀਆਂ ਨੇ ਦੱਸਿਆ ਕਿ ਇਨਾਂ ਦੀ ਟਸਲਬਾਜ਼ੀ ਚੱਲ ਉਹਨਾਂ ਨੇ ਇਹ ਕਿਹਾ ਕਿ ਸਰਪੰਚ ਨੂੰ ਵੀ ਇਹਨਾਂ ਨੇ ਕਾਫੀ ਪੁੱਠਾ ਸਿੱਧਾ ਕਿਹਾ ਜਿਹੜੇ ਮੁੰਡੇ ਆਪਸ ਵਿੱਚ ਲੜ ਰਹੇ ਸੀ ਕੋਈ ਨਹੀਂ ਇਨਵੋਲਵਮੈਂਟ ਹੈ ਕਿਨ੍ਹੇ ਸਰਪੰਚ ਦੇ ਵਿੱਚ ਕੋਈ ਐਸ ਪਰ ਹੁਣ ਤੱਕ ਤਫਤੀਸ਼ ਤੇ ਤਾਂ ਨਹੀਂ ਆਈ ਬਟ ਐਜ਼ ਅ ਕਮਿਊਨਿਟੀ ਹੈਡ ਜੇ ਸਰਪੰਚ ਦਾ ਫਰਜ਼ ਤਾਂ ਬਣਦਾ ਹੀ ਹੈ ਕਿ ਤੁਸੀਂ ਇਸ ਤਰ੍ਹਾਂ ਦੇ ਮੈਟਰ ਜਿੰਨੇ ਐਸਕੇਲੇਟ ਹੋ ਰਹੇ ਆ ਤਾਂ ਜ਼ਰੂਰ ਪ੍ਰਸ਼ਾਸਨ ਦੇ ਧਿਆਨ ਚ ਲੈ ਕੇ ਆਓ ਕਿਉਂਕਿ ਇਸ ਤਰ੍ਹਾਂ ਦਾ ਇਨਸੀਡੈਂਟ ਮੈਂ ਵੀ ਕਦੇ ਨਹੀਂ ਸੁਣਿਆ ਹੋਇਆ ਹੋਇਆ ਔਰ ਜਿਹੜੇ ਨਾਟ ਰਿਲੇਟਡ ਟੂ ਦ ਕੇਸ ਪਿੰਡ ਵਾਲੇ ਸੀ ਉਹਨਾਂ ਨੂੰ ਵੀ ਬੜਾ ਇਸ ਗੱਲ ਦਾ ਦੁੱਖ ਹੈ ਕਿ ਸਾਡੇ ਪਿੰਡ ਦਾ ਨਾਮ ਇਸ ਤਰ੍ਹਾਂ ਦੇ ਕੇਸ ਟ ਐਸੋਸੀਏਟ ਹੋ ਗਿਆ ਮੈਡਮ ਉਹਨਾਂ ਇੱਕ ਸੀ ਮੰਗ ਲਈ ਕਿੰਨੀਆਂ ਕੁ ਗਿਰਫਤਾਰਾਂ ਹੋ ਗਈਆਂ ਹੁਣ ਤੱਕ ਇਹਦੇ ਚ ਜੀ ਸਾਡੀ 10 ਗ੍ਰਿਫਤਾਰੀਆਂ ਹੋ ਚੁੱਕੀਆਂ ਵਿੱਚ ਇਨਕਲੂਡਸ ਦ ਮੁੱਖ ਦੋਸ਼ੀ ਆਫ ਦ ਕੇਸ ਔਰ ਉਹਨਾਂ ਦੇ ਹੀ ਕੁਝ ਕਿਛ ਕੁ ਸਾਨੂੰ ਹੋਰ ਆਈਡੈਂਟੀਫਾਈ ਹੋਏ ਜਿਨ੍ਹਾਂ ਨੂੰ ਫਨਲੀ ਸਾਡੀ ਕਨਸਟੈਂਟਲੀ ਟੀਮਾਂ ਲੱਗੀਆਂ ਹੋਈਆਂ ਨੇ